ਇਹ ਕੀ ਹੋਇਆ?
ਮੋਦੀ ਮੋਇਆ।
ਇਹ ਕੀ ਹੋਇਆ?
ਮੋਦੀ ਮੋਇਆ।
ਇਹ ਬਹੁਤ ਗਲਤ ਹੋ ਰਿਹਾ। ਮੋਦੀ ਨੂੰ ਆਪਣੀ ਸੱਤਾ ਦਾ ਹੰਕਾਰ ਹੋ ਗਿਆ ਕਿ ਜੇ ਅਸੀਂ ਤੈਨੂੰ ਬਣਾ ਸਕਦੇ ਨਾ, ਅਸੀਂ ਤੈਨੂੰ ਥੱਲੇ ਵੀ ਲਾ ਸਕਦੇ ਹਾਂ।
ਕਿਸਾਨ ਭਰਾ ਏ, ਤੁਸੀਂ ਕਿੱਲੇ ਠੋਕਦੇ ਆ। ਬਾਰਡਰ ਤੇ ਜਾਣਾ ਚਾਹੁੰਦੇ ਕਿ ਦਿੱਲੀ ਜਾਣਾ ਚਾਹੁੰਦੇ ਆ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਪਏ? ਸਾਡੇ ਭਰਾਵਾਂ ਦੇ ਗੋਲੀਆਂ ਮਾਰਦੇ ਪਏ ਆ, ਕਿਉਂ? ਬਸ ਦਿਲ 'ਚ ਇੱਕ ਭਾਂਬੜ ਜਿਹਾ ਸੀ, ਅਸੀਂ ਆਪਣੇ ਭਰਾਵਾਂ ਦੇ ਨਾਲ ਖੜੀਏ ਜਾ ਕੇ।
ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਸ਼ੰਭੂ ਬਾਰਡਰ ਤੋਂ, ਜਿੱਥੇ ਲੋਕ ਲਗਾਤਾਰ ਪ੍ਰਦਰਸ਼ਨ ਕਰਨ ਦੇ ਲਈ, ਪ੍ਰਦਰਸ਼ਨ ਦੇ ਵਿੱਚ ਹਿੱਸਾ ਬਣਨ ਦੇ ਲਈ ਆ ਰਹੇ ਨੇ। ਗੱਲਬਾਤ ਕਰਦੇ ਹਾਂ। ਇੱਥੇ ਰੱਖ, ਇੱਥੇ ਰੱਖ।
ਅੱਜ ਅਸੀਂ ਆਪਣੇ ਹੱਕਾਂ ਵਾਸਤੇ ਸ਼ੰਭੂ ਬਾਰਡਰ ਤੇ ਆਏ ਹਾਂ, ਆਪਣੇ ਕਿਸਾਨ ਭਾਈਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਈ ਲੜਨ ਵਾਸਤੇ।
ਬਿਲਕੁਲ, ਜੋ ਕੁਝ ਵੀ ਹੋ ਰਿਹਾ ਹੈ ਇੱਥੇ, ਇਸ ਬਾਰੇ ਕੀ ਕਹੋਗੇ?
ਇਹ ਬਹੁਤ ਗਲਤ ਹੋ ਰਿਹਾ। ਮੋਦੀ ਨੂੰ ਆਪਣੀ ਸੱਤਾ ਦਾ ਹੰਕਾਰ ਹੋ ਗਿਆ। ਹੁਣ ਇਹ ਸਾਰੇ ਅਸੀਂ ਕਿਸਾਨ ਭਾਈ ਤੇ ਸਾਰੇ ਮਜ਼ਦੂਰ ਇਕੱਠੇ ਹੋ ਕੇ ਅਸੀਂ ਉਹਨੂੰ ਦੱਸਾਂਗੇ ਕਿ ਜੇ ਅਸੀਂ ਤੈਨੂੰ ਬਣਾ ਸਕਦੇ ਨਾ, ਅਸੀਂ ਤੈਨੂੰ ਥੱਲੇ ਵੀ ਲਾ ਸਕਦੇ ਹਾਂ।
ਬਿਲਕੁਲ, ਵੀਰ ਜੀ ਕੀ ਕਹੋਗੇ?
ਨਕੰਮੀ ਸਰਕਾਰਾਂ ਨੂੰ ਇੱਕ ਹੀ ਗੱਲ ਕਹਿਣਾ ਚਾਹੁੰਦਾ, ਇੱਕ ਸਵਾਲ ਹੈ ਮੇਰਾ। ਕਿਸਾਨ ਭਰਾ ਏ, ਤੁਸੀਂ ਕਿੱਲੇ ਠੋਕਦੇ ਆ। ਜਦੋਂ ਨਸ਼ਾ ਦੇਸ਼ ਦੇ ਵਿੱਚ ਆਂਦਾ, ਉਦੋਂ ਤੁਸੀਂ ਕਿੱਲੇ ਕਿਉਂ ਨਹੀਂ ਠੋਕਦੇ? ਕਿਉਂ ਨਸ਼ਾ ਦੇਸ਼ ਦੇ ਵਿੱਚ ਆਂਦਾ ਆ? ਜੇ ਸਾਡੇ ਕਿਸਾਨ ਭਰਾ ਬਾਰਡਰ ਤੇ ਜਾਣਾ ਚਾਹੁੰਦੇ ਕਿ ਦਿੱਲੀ ਜਾਣਾ ਚਾਹੁੰਦੇ ਆ, ਤੁਸੀਂ ਕਿਉਂ ਨਹੀਂ ਜਾਣ ਦਿੰਦੇ ਪਏ? ਤੁਹਾਨੂੰ ਕਿਸ ਚੀਜ਼ ਦੀ ਤਕਲੀਫ ਆ? ਅਸੀਂ ਗੋਲੀ ਲੈ ਕੇ ਖੜੇ ਆ, ਤੁਸੀਂ ਗੋਲੀਆਂ ਲੈ ਕੇ ਖੜੇ ਆ। ਸਾਡੇ ਭਰਾਵਾਂ ਦੇ ਗੋਲੀਆਂ ਮਾਰਦੇ ਪਏ ਆ, ਕਿਉਂ? ਸਾਨੂੰ ਹੱਕ ਨਹੀਂ ਹੈਗਾ ਆਪਣੀ ਆਵਾਜ਼ ਰੱਖਣ ਦਾ?
ਬਿਲਕੁਲ, ਜੋ ਕੁਝ ਅੱਜ ਸੱਤਵਾਂ ਦਿਨ ਹੈ, ਅੱਜ ਸੱਤਵਾਂ ਦਿਨ ਹੈ, ਸਰਕਾਰਾਂ ਨਾਲ ਗੱਲਬਾਤ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਲੱਗ ਰਿਹਾ ਕਿ ਜੇ ਦਿੱਲੀ ਕੂਚ ਕਰਨ ਦੀ ਜ਼ਰੂਰਤ ਪਈ ਤਾਂ ਤੁਹਾਡਾ ਸਾਥ ਕਿੱਥੋਂ ਤੱਕ ਰਹੇਗਾ?
ਬੜੀ ਸ਼ਰਮ ਵਾਲੀ ਗੱਲ ਆ ਕਿ ਨਕੰਮੀ ਸਰਕਾਰਾਂ ਲਈ। ਲਾਸਟ ਤੱਕ ਜੀ, ਲਾਸਟ ਤੱਕ, ਜਾਨ ਦੇਣ ਤੱਕ ਜੀ।
ਜੀ, ਜੋ ਵੀ ਇਹ ਤਸਵੀਰਾਂ ਤੁਸੀਂ ਇੱਥੇ ਦੀਆਂ ਵੇਖੀਆਂ, ਘਰ ਬੈਠੇ ਸੀ, ਕਿਹੋ ਜਿਹਾ ਕੀ ਲੱਗਾ ਕਿ ਕੀ ਕਰਨਾ ਚਾਹੀਦਾ ਹੁਣ ਇਸ ਤੋਂ ਅੱਗੇ?
ਗੱਲ ਇੱਥੇ ਖਤਮ ਹੋ ਜਾਂਦੀ ਆ। ਬਸ ਦਿਲ 'ਚ ਇੱਕ ਭਾਂਬੜ ਜਿਹਾ ਸੀ, ਅਸੀਂ ਆਪਣੇ ਭਰਾਵਾਂ ਦੇ ਨਾਲ ਖੜੀਏ ਜਾ ਕੇ। ਮੇਰੀਆਂ ਭੈਣਾਂ ਵੀ ਆਈਆਂ, ਅਸੀਂ ਵੀ ਆਏ ਆ।
ਜੀ, ਤੁਸੀਂ ਕੀ ਕਹਿਣਾ?
ਅਸੀਂ ਦੇਖੋ ਜੀ ਪੂਰੀ ਤਰ੍ਹਾਂ ਕਿਸਾਨਾਂ ਦੇ ਨਾਲ ਖੜੇ ਆ ਤੇ ਸਾਨੂੰ ਜਿਹੜੀਆਂ ਗੋਲੀਆਂ ਚਲਾ ਰਹੇ ਨਾ, ਸਾਨੂੰ ਉਹਦਾ ਕੋਈ ਡਰ ਨਹੀਂ, ਕਿਉਂਕਿ ਕਹਿੰਦੇ ਕਿ ਮੁੱਦਈ लाख बुरा चाहे तो क्या होता है, वही होता है जो मंजूर खुदा होता है।
ਬਿਲਕੁਲ, ਤੁਸੀਂ ਕੀ ਕਹਿਣਾ?
ਅਸੀਂ ਆਪਣੇ ਕਿਸਾਨ ਭਰਾਵਾਂ ਨਾਲ ਹੈਗੇ ਆ, ਜਿਨ੍ਹਾਂ ਦੇ ਨਾਲ ਲੜਾਈ ਚੱਲੂਗੀ ਅਸੀਂ ਉਹਦੇ ਨਾਲ ਹੀ ਸਾਥ ਦੇਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਕੀ ਹੋਇਆ?
ਮੋਦੀ ਮੋਇਆ।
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 ਇਹ ਕੀ ਹੋਇਆ?
ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਸ਼ੰਭੂ ਬਾਰਡਰ ਦੀਆਂ, ਜਿੱਥੇ ਲੋਕ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਦੇ ਲਈ ਪਹੁੰਚ ਰਹੇ ਨੇ। ਸ਼ੰਭੂ ਬਾਰਡਰ ਤੋਂ ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ।